ਕਾਲੀ ਥਾਰ ਵਾਲੀ ਬੀਬੀ, ਜਿਸ ਨੂੰ ਚਿੱਟੇ ਦੀ ਕੁਈਨ ਕਿਹਾ ਜਾਂਦਾ ਹੈ। ਹਾਂਜੀ, ਅਸੀਂ ਗੱਲ ਕਰ ਰਹੇ ਹਾਂ Constable Amandeep kaur ਦੀ, ਜਿਸ ਨੇ ਆਪਣੇ ਫਰੈਂਡ ਦੇ ਨਾਲ ਮਿਲ ਕੇ ਪੰਜਾਬ ਦੇ ਵਿੱਚ ਚਿੱਟੇ ਦਾ ਕਾਰੋਬਾਰ ਕੀਤਾ ਅਤੇ ਆਮਦਨ ਨਾਲੋਂ ਵੱਧ ਜਾਇਦਾਦ ਬਣਾਈ। ਲਗਭਗ ਇੱਕ ਸਾਲ ਦੇ ਵਿੱਚ ਸੱਤਰ ਲੱਖ ਰੁਪਏ ਕਮਾਇਆ। ਕਾਲੀ ਥਾਰ ਰੱਖਣਾ, ਬੁਲਟ ਮੋਟਰਸਾਈਕਲ ਰੱਖਣਾ, ਰੋਲੈਕਸ ਦੀ ਘੜੀ ਪਾਉਣਾ, ਮਹਿੰਗੇ ਗਹਿਣੇ, ਮਹਿੰਗੇ ਸ਼ੌਂਕ ਅਤੇ ਇੰਸਟਾਗ੍ਰਾਮ ਤੇ ਹਰ ਰੋਜ਼ ਦੋ ਤੋਂ ਤਿੰਨ ਸਟੋਰੀਆਂ ਪਾਉਣੀਆਂ। ਹਾਲਾਂਕਿ ਜਦੋਂ ਗ੍ਰਿਫਤਾਰੀ ਹੋਈ Constable ਬੀਬੀ ਅਮਨਦੀਪ ਕੌਰ ਦੀ, ਉਹਨਾਂ ਦੇ ਫਾਲੋਅਰ ਸੀ ਲਗਭਗ ਤਿੰਨ ਹਜ਼ਾਰ, ਲੇਕਿਨ ਦਿਨਾਂ ਦੇ ਵਿੱਚ ਉਸ ਦੇ ਫਾਲੋਅਰ ਲਗਭਗ ਦੋ ਤੋਂ ਢਾਈ ਲੱਖ ਹੋ ਗਏ ਨੇ। ਕੌਣ ਹੈ, ਕਿਵੇਂ ਇਹਨੇ ਇਹ ਸਾਰੇ ਕੰਮ ਨੂੰ ਅੰਜਾਮ ਦਿੱਤਾ? ਹਾਲਾਂਕਿ ਵਾਰ-ਵਾਰ ਉਹਨਾਂ ਵੱਲੋਂ ਚੁਣੌਤੀਆਂ ਦਿੱਤੀਆਂ ਗਈਆਂ, ਕਦੇ ਪੰਜਾਬ ਪੁਲਿਸ ਨੂੰ, ਕਦੇ ਪਟਿਆਲਾ ਦੀ ਅਦਾਲਤ ਨੂੰ, ਕਦੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੂੰ। ਹਰ ਵਾਰ ਬਚਣ ਦੇ ਵਿੱਚ ਕਾਮਯਾਬ ਰਹੀ। ਲੇਕਿਨ ਜਿਹੜੀ ਮੁਹਿੰਮ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਚਲਾਈ ਗਈ ਹੈ, ਜੰਗ ਨਸ਼ਿਆਂ ਵਿਰੁੱਧ, ਉਸ ਦੇ ਤਹਿਤ Constable Amandeep kaur ਉੱਤੇ ਕਾਰਵਾਈ ਕੀਤੀ ਗਈ। ਕਾਲੀ ਥਾਰ ਦੇ ਵਿੱਚੋਂ ਚਿੱਟਾ ਫੜਿਆ ਗਿਆ। ਚਿੱਟੇ ਤੋਂ ਬਾਅਦ ਰਿਮਾਂਡ ਤੇ ਗਈ, ਰਿਮਾਂਡ ਤੋਂ ਬਾਅਦ ਉਹ ਨਿਆਂਇਕ ਹਿਰਾਸਤ ਵਿੱਚ ਚਲੀ ਗਈ, ਲੇਕਿਨ ਵਕੀਲ ਨੇ ਜਿਹੜਾ ਹੈ ਛੁਡਵਾ ਲਿਆ ਤੇ ਬਾਅਦ ਵਿੱਚ ਆ ਕੇ ਉਹਨਾਂ ਨੇ ਇੰਟਰਵਿਊ ਦਿੱਤੀਆਂ, ਮੈਂ ਨਿਰਦੋਸ਼ ਹਾਂ, ਮੈਂ ਬੇਕਸੂਰ ਹਾਂ, ਮੇਰੇ ਉੱਤੇ ਚਿੱਟਾ ਇੰਪੋਜ਼ ਕੀਤਾ ਗਿਆ ਹੈ, ਚਿੱਟੇ ਦਾ ਵਪਾਰ ਮੈਂ ਨਹੀਂ ਕਰਦੀ, ਵਿਰੋਧੀਆਂ ਵੱਲੋਂ ਮੇਰੇ ਤੇ ਇਲਜ਼ਾਮ ਲਗਾਏ ਜਾ ਰਹੇ ਨੇ, ਮੈਂ ਬਿਲਕੁਲ ਸੱਚ ਬੋਲ ਰਹੀ ਹਾਂ। ਵੱਖ-ਵੱਖ ਚੈਨਲਾਂ ਤੇ ਜਦੋਂ ਜੇਲ੍ਹ ਦੇ ਵਿੱਚੋਂ ਬਾਹਰ ਆਈ ਤਾਂ ਬੀਬੀ ਜੀ ਹੋਣਾਂ ਨੇ ਹਨੇਰੀਆਂ ਲਿਆ ਦਿੱਤੀਆਂ ਤੇ ਲੋਕ ਕਹਿਣ ਲੱਗ ਪਏ ਕਿ ਬੀਬੀ ਇੱਕ ਥਾਪੜ ਕੇ ਕਹਿ ਰਹੀ ਹੈ ਕਿ ਭਈ ਮੈਂ ਤਾਂ ਚਿੱਟੇ ਦੀ ਵਪਾਰੀ ਨਹੀਂ, ਮੈਨੂੰ ਤਾਂ ਜਾਣਬੁੱਝ ਕੇ ਚਿੱਟਾ ਮੇਰੇ ਤੇ ਇੰਪੋਜ਼ ਕੀਤਾ ਗਿਆ ਹੈ, ਜਾਣਬੁੱਝ ਕੇ ਮੇਰੇ ਉੱਤੇ ਐਫ ਆਈ ਆਰ ਕੱਟੀ ਗਈ ਹੈ, ਇਸ ਕਰਕੇ ਮੈਂ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨਹੀਂ, ਹੁਣ ਮੈਂ ਸੁਪਰੀਮ ਕੋਰਟ ਵਿੱਚ ਜਾਵਾਂਗੀ। ਜਦੋਂ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵ ਉੱਚ ਅਧਿਕਾਰੀਆਂ ਨੇ ਉਸ ਦੀ ਜਾਂਚ ਕੀਤੀ ਤੇ ਪਤਾ ਲੱਗਿਆ ਕਿ ਇੱਕ ਸਾਲ ਦੇ ਵਿੱਚ ਸੱਤਰ ਲੱਖ ਰੁਪਇਆ ਬਣਾਇਆ ਹੈ, ਯਾਨੀ ਕਿ ਆਮਦਨ ਨਾਲੋਂ ਵੱਧ ਸੱਤਰ ਤੋਂ ਪਝੱਤਰ ਲੱਖ ਰੁਪਏ, ਜਿਹਦੇ ਵਿੱਚ ਕੋਠੀ, ਜਿਹਦੇ ਵਿੱਚ ਕਾਲੀ ਥਾਰ, ਜਿਹਦੇ ਵਿੱਚ ਮਹਿੰਗੇ ਬੁਲਟ ਬੁਲਟ ਮੋਟਰਸਾਈਕਲ, ਜਿਹਦੇ ਵਿੱਚ ਮਹਿੰਗੀਆਂ ਘੜੀਆਂ, ਮਹਿੰਗੇ ਮੋਬਾਈਲ ਤੇ ਮਹਿੰਗੇ ਗਹਿਣੇ ਤੇ ਮਹਿੰਗੇ ਸੂਟਾਂ ਦਾ ਜ਼ਿਕਰ ਕੀਤਾ ਗਿਆ। ਇਹੋ ਜਿਹਾ ਡੰਡਾ ਫਿਰਿਆ ਵਿਜੀਲੈਂਸ ਦਾ, ਕਿ ਅਫਸਾਨਾ ਖਾਨ ਦੀ ਭੈਣ ਦੇ ਘਰ ਦੇ ਵਿੱਚੋਂ ਗ੍ਰਿਫਤਾਰ ਕੀਤਾ ਗਿਆ, ਰਿਮਾਂਡ ਤੇ ਗਿਆ, ਲੇਕਿਨ ਹੁਣ ਬੀਬੀ ਹੁਣਾਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਹੈ, ਕਿਉਂਕਿ ਚਲਾਨ ਪੇਸ਼ ਕਰ ਦਿੱਤਾ ਗਿਆ ਹੈ। ਚਲਾਨ ਪੇਸ਼ ਕਰਨ ਤੋਂ ਬਾਅਦ ਆ ਦੋ ਤਿੰਨਾਂ ਦਿਨਾਂ ਬਾਅਦ ਵੱਡੀ ਸਜ਼ਾ ਹੋਣ ਹੋਣ ਵਾਲੀ ਹੈ, ਤਾਂ ਬੀਬੀ ਹੁਣ ਡਿੱਗ ਕੇ ਬੇਹੋਸ਼ ਹੋ ਗਈ ਹੈ। ਬੀਬੀ ਕਹਿੰਦੀ ਹੈ ਕਿ ਮੈਨੂੰ ਤਾਂ ਮੇਰੇ ਗੁਰਦੇ ਵਿੱਚ ਪੱਥਰੀਆਂ ਨੇ, ਕਦੇ ਚਾਰ ਐਮ ਦੀ ਤੇ ਚਾਰ ਐਮਐਮ ਦੀ ਤੇ ਕਦੇ ਅੱਠ ਐਮ ਦੀ ਐਮਐਮ ਦੀ। ਬੀਬੀ ਵੱਲੋਂ ਹੁਣ ਰੌਲਾ ਪਾਇਆ ਜਾ ਰਿਹਾ ਹੈ ਤੇ ਬੀਬੀ ਡਿੱਗ ਕੇ ਬੇਹੋਸ਼ ਵੀ ਹੋ ਗਈ ਹੈ। ਪਟਿਆਲਾ ਦੇ ਰਜਿੰਦਰਾ ਹਸਪੀਟਲ ਦੇ ਵਿੱਚ ਉਹਨਾਂ ਨੂੰ ਐਡਮਿਟ ਕਰਵਾਇਆ ਗਿਆ ਹੈ, ਲੇਕਿਨ ਉਧਰ ਵਿਜੀਲੈਂਸ ਇੰਨਾ ਜਲਦੀ ਖਹਿੜਾ ਨਹੀਂ ਛੱਡਣਗੇ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ, ਪੰਜਾਬ ਪੁਲਿਸ ਦੀ ਬਰਖਾਸਤ ਮਹਿਲਾ Constable Amandeep kaur ਨਾਲ ਵੱਡੀ ਕੌਰ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਵਿਜੀਲੈਂਸ ਨੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਅਮਨਦੀਪ ਕੌਰ ਖਿਲਾਫ ਦੂਸਰਾ ਸਪਲੀਮੈਂਟਰੀ ਚਲਾਨ ਪੇਸ਼ ਕੀਤਾ। ਹਾਲਾਂਕਿ ਇਸ ਦੌਰਾਨ ਵਿਜੀਲੈਂਸ ਦੀ ਟੀਮ ਵੱਲੋਂ ਕੋਰਟ ਤੋਂ ਸਮਾਂ ਮੰਗਿਆ ਗਿਆ ਜੋ ਤਾਂ ਜੋ ਬੈਂਕ ਖਾਤਿਆਂ ਦੀ ਡਿਟੇਲ ਦਿੱਤੀ ਜਾ ਸਕੇ। ਇਸ ਤੋਂ ਬਾਅਦ ਹੀ ਫਾਈਨਲ ਸਪਲੀਮੈਂਟਰੀ ਚਲਾਨ ਪੇਸ਼ ਕੀਤਾ ਜਾਵੇਗਾ। ਦੱਸ ਦਈਏ ਕਿ ਪੰਜਾਬ ਪੁਲਿਸ ਵੱਲੋਂ ਪਹਿਲਾਂ ਹੀ ਡਰੱਗ ਮਾਮਲੇ ਵਿੱਚ ਚਲਾਨ ਪੇਸ਼ ਕੀਤਾ ਗਿਆ ਹੈ ਅਤੇ ਟ੍ਰਾਇਲ ਵੀ ਸ਼ੁਰੂ ਹੋ ਚੁੱਕਾ ਹੈ, ਪਰ ਵਿਜੀਲੈਂਸ ਵੱਲੋਂ ਦੂਜਾ ਸਪਲੀਮੈਂਟਰੀ ਚਲਾਨ ਪੇਸ਼ ਕੀਤਾ ਜਾ ਰਿਹਾ ਕਿ ਪੰਜਾਬ ਪੁਲਿਸ ਦੀ ਬਰਖਾਸਤ ਮਹਿਲਾ ਕਾਂਸਟੇਬਲ ਨੂੰ ਚਿੱਟੇ ਸਣੇ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਉਸ ਦੇ ਤੋਂ ਬਾਅਦ ਇਹ ਮਾਮਲਾ ਚੱਲਦਾ ਆ ਰਿਹਾ ਹੈ। ਵਿਜੀਲੈਂਸ ਵੱਲੋਂ ਜਾਂਚ ਸ਼ੁਰੂ ਕੀਤੀ ਗਈ ਅਤੇ ਇਸੇ ਤਹਿਤ ਆਮਦਨ ਤੋਂ ਵੱਧ ਜਾਇਦਾਦ ਮਾਮਲਾ ਵਿਜੀਲੈਂਸ ਵੱਲੋਂ ਦਰਜ ਕੀਤਾ ਗਿਆ। ਜਿਵੇਂ ਹੀ ਸਪਲੀਮੈਂਟਰੀ ਬੀਬੀ ਅਮਨਦੀਪ ਕੌਰ ਦਾ ਅਦਾਲਤ ਦੇ ਵਿੱਚ ਚਲਾਨ ਪੇਸ਼ ਕੀਤਾ ਗਿਆ ਤਾਂ ਬੀਬੀ ਬੇਹੋਸ਼ ਕੇ ਬੇਹੋਸ਼ ਹੋ ਕੇ ਡਿੱਗ ਪਈ, ਕਹਿੰਦੀ ਮੈਨੂੰ ਪੱਥਰੀ ਹੈ ਤੇ ਮੇਰਾ ਜਲਦੀ ਜਲਦੀ ਇਲਾਜ ਕਰਾਓ। ਕਹਿੰਦੇ ਨੇ ਕਿ ਰਜਿੰਦਰਾ ਹਸਪਤਾਲ ਹਸਪੀਟਲ ਦੇ ਵਿੱਚ ਕਾਲੀ ਥਾਰ ਵਾਲੀ ਬੀਬੀ, ਜਿਸ ਨੂੰ ਚਿੱਟੇ ਦੀ ਕਵੀਨ ਕਿਹਾ ਜਾਂਦਾ ਸੀ, ਜਿਸ ਨੂੰ ਇੰਸਟਾਗ੍ਰਾਮ ਦੀ ਵੀ ਕਵੀਨ ਕਿਹਾ ਜਾਂਦਾ ਸੀ, ਉਹ ਅੱਜ ਕੱਲ ਡਿੱਗ ਕੇ ਬੇਹੋਸ਼ ਹੋ ਕੇ ਡਿੱਗ ਪਈ ਹੈ ਅਤੇ ਜੇਰੇ ਇਲਾਜ ਵਾਸਤੇ ਪਟਿਆਲਾ ਦੇ ਹਸਪੀਟਲ ਦੇ ਵਿੱਚ ਐਡਮਿਟ ਹੈ। ਧੰਨਵਾਦ।